ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਹੁਣ ਦੁਪਹਿਰ ਦਾ ਤਿੰਨ ਕੁ ਵਜੇ ਦਾ ਜੀ, ਤੇ ਚਾਹ ਪੀ ਕੇ ਹਟਿਆ ਹੁਣ ਦੁਪਹਿਰ ਦੀ, ਤੇ ਮੱਝਾਂ ਮੁੱਝਾਂ ਲੈ ਕੇ ਆਇਆ ਹੁਣ ਇੱਧਰ। ਤੇ ਆਓ ਲੈ ਚੱਲਦੇ ਹਾਂ ਨਵੇਂ ਬਲੌਗ ਵੱਲ, ਤੁਹਾਨੂੰ ਬਣੇ ਰਹੋ ਬਲੌਗ ਨਾਲ, ਬਹੁਤ ਹੀ ਵਧੀਆ ਬਲੌਗ ਹੋਊਗਾ। ਹਾਂਜੀ।
ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਜੀ ਅੱਜ ਵੀ ਠੰਡ ਹੈਗੀ ਤੇ ਮੌਸਮ ਅੱਜ ਸਾਫ਼ ਨਹੀਂ ਹੈਗਾ ਤੇ ਸਾਡੇ ਪਿੰਡਾਂ ਬੰਨੀ ਤਾਂ ਮੀਂਹ ਪੈ ਰਿਹਾ ਹੈਗਾ।
ਤੇ ਜਿਹੜਾ ਮੌਸਮ ਹੈ, ਨਹੀਂ ਬੰਨਾ।
ਹੂੰ।
ਤੇ ਅੱਜ ਦੱਸਿਆ ਸੀ ਪੰਜਾਬ 'ਚ ਕਦੇ ਕਿਸੇ ਕਿਸੇ ਜਗ੍ਹਾ ਤੇ ਕ- ਬਰੀਕ ਭੂਰ ਤੇ ਕਣੀਆਂ ਕਿਣਮਣ ਕਣੀ ਦੱਸੀ ਹੋਈ ਸੀ। ਉਹ ਆਪਣੇ ਤਾਂ ਬਚਤ ਰਹਿ ਗਈ ਹੈ, ਚੱਲ ਹੁਣ ਮਾੜੀ ਧੁੱਪ ਕੱਢੀ ਹੈ। ਸਵੇਰ ਦੀ ਬੱਦਲਵਾਈ ਸੀ, ਨਾਲੇ ਠੰਡ ਸੀ ਬਹੁਤ।
ਸਵੇਰੇ ਤਾਂ ਬਹੁਤ ਬੱਦਲਵਾਈ ਸੀਗੀ ਆਪਣੇ ਵੀ। ਹੂੰ।
ਤੇ ਚਲੋ ਬਣੇ ਰਹੋ ਬਲੌਗ ਨਾਲ, ਮਿਲਦੇ ਹਾਂ ਤੁਹਾਨੂੰ ਅੱਗੇ। ਧੰਨਵਾਦ ਜੀ।
ਐਤਕੀ ਜੀ ਬੇਰਾਂ ਨੂੰ ਬਹੁਤ ਜ਼ਿਆਦਾ ਫਲ ਹੈਗਾ, ਦੇਖੋ ਇਹ ਕਿਸੇ ਸਾਲ ਹੀ ਜ਼ਿਆਦਾ ਪੈਂਦਾ। ਵੇਖੋ ਜੀ ਬੇਰ ਇੱਧਰ ਕਿਰੇ ਕਿਰੇ ਦਿਖਾਇਓ ਉਧਰ।
ਜਿਹੜੇ ਬੇਰ ਨੇ ਦੇਸੀ ਬੇਰ ਨੇ ਜੀ।
ਇਹ ਤੁਹਾਡੇ ਵਾਲੇ ਤਾਂ ਉਹ ਆ ਥੋੜੇ ਦੇਖੋ ਮਿੱਠੇ ਮਿੱਠੇ ਬੇਰ ਹੈਗੇ ਆਪਣੇ,
ਹੂੰ ਸਾਰੇ ਕਿਰੇ ਹੋਏ ਨੇ ਬੰਦਾ। ਦੇਸੀ ਬੇਰ ਨੇ ਜੀ ਸਾਰੇ ਇਹ, ਤੇ ਗੁੱਦ ਵਾਲੇ ਬੇਰ ਨੇ ਤੇ ਗੁੱਦ ਭਰੀ ਹੋਈ ਆ ਵਧੀਆ ਮਿਠਾਸ ਵਾਲੇ।
ਵੇਖੋ ਜੀ।
ਤੇ ਇਹ ਨਿਸ਼ਾਨੀ ਹੁੰਦੀ ਹੈ, ਕਹਿੰਦੇ ਸਿਆਣੇ ਬੰਦੇ ਕਹਿੰਦੇ ਹੁੰਦੇ ਨੇ ਵੀ ਕਣਕਾਂ ਨਿਕਲਣ ਦੀ। ਇਹ ਸਾਲ ਵੀ ਬੰਪਰ ਫਸਲ ਹੁੰਦੀ ਹੁੰਦੀ ਹੈ ਕਣਕ, ਸਰ੍ਹੋਂ, ਛੋਲੇ।
ਅੱਛਾ,
ਜਿਹੜੇ ਸਾਲ ਬੇਰ ਪੂਰ ਚੜ੍ਹ ਜਾਣ, ਬੇਰ ਲੱਗਦੇ ਤਾਂ ਹਰ ਸਾਲ ਨੇ, ਪੂਰ ਨਹੀਂ ਚੜ੍ਹਦੇ ਹੁੰਦੇ ਜੀ ਇਹ, ਕਿਸੇ ਸਾਲ ਹੀ ਪੂਰ ਚੜ੍ਹਦੇ ਹੋਣ। ਜਿਹੜੇ ਸਾਲ ਪੂਰ ਚੜ੍ਹ ਜਾਣ ਉਹ ਸਾਲ ਪਰਮਾਤਮਾ ਦੀ ਕਿਰਪਾ ਇੰਨੀ ਜ਼ਿਆਦਾ, ਤਾਂ ਕਿਰਪਾ ਚੌਵੀ ਘੰਟੇ ਰਹਿੰਦੀ ਹੈ ਵੀ ਉਹ ਸਾਲ ਵੀ ਫਸਲ 'ਤੇ ਬਹੁਤ ਜ਼ਿਆਦਾ ਵੱਧ ਕਿਰਪਾ ਹੁੰਦੀ ਹੈ। ਜਿਵੇਂ ਆਪਾਂ ਕਹਿੰਦੇ ਸਾਡੀ ਐਤਕੀ ਸੱਤਰ ਦੀ ਹੋਊਗੀ, ਪੈਂਹਠ ਦੀ ਹੋਊਗੀ, ਨਹੀਂ ਊਂ ਪੰਜਾਹ ਦੀ ਰਹੇ ਨੇ ਕਣਕ। ਅਤੇ ਇਹ ਨਿਸ਼ਾਨੀ ਹੁੰਦੀ ਹੈ ਜੀ, ਜਿਹੜੇ ਸਿਆਣੇ ਬੰਦੇ ਨੇ ਉਹ ਤਰਕ ਕੱਢੇ ਹੁੰਦੇ ਨੇ, ਉਸ ਹਿਸਾਬ ਨਾਲ ਹੀ ਦੱਸ ਰਿਹਾ ਤੁਹਾਨੂੰ ਵੀ ਇਹ ਨਿਸ਼ਾਨੀ ਹੁੰਦੀ ਹੈ। ਚਲੋ ਪਰਮਾਤਮਾ ਭਲੀ ਕਰੇ ਕਿਸਾਨ। ਮਹਿੰਗੇ ਭਾਅ ਦੇ ਤੁਹਾਨੂੰ ਦੱਸ ਰਿਹਾ ਵੀ ਠੇਕੇ ਭਰੇ ਹੋਏ ਨੇ, ਅਤੇ ਕਿੰਨੀ ਔਖਾ ਜੀ, ਕਿੰਨੇ ਆਪਣੇ ਕਰਜ਼ੇ ਕੁਰਜ਼ੇ ਸੌ ਜਿਹੜੇ ਇਹਦੇ ਉੱਤੋਂ ਹੀ ਜੱਟ ਤੋਂ ਹੀ ਸਾਰੀ ਕਿਸਾਨੀ ਤੋਂ ਹੀ ਚੱਲਣਾ ਕੰਮ ਜੀ। ਲਾਭ ਹੈ ਆਪਣੇ ਮੰਡੀ ਵਾਲੀਆਂ ਲੇਬਰਾਂ ਨੇ, ਅਤੇ ਉਦੋਂ ਬਾਅਦ ਮਾਈਆਂ ਬੱਲੀਆਂ ਵੀ ਚੋਦੀਆਂ ਨੇ ਵਿਚਾਰੀਆਂ। ਅਤੇ ਜਦੋਂ ਬਾਅਦ 'ਚ ਕਣਕ ਵੱਢੀ ਜਾਂਦੀ, ਅੱਗ ਲਾ ਦਿੰਦੇ ਆ, ਭੁੱਜੇ ਹੋਏ ਦਾਣੇ ਬੱਕਰੀਆਂ ਪੰਛੀ ਕਿੰਨਾ ਚਿਰ ਖਾਂਦੇ ਨੇ ਵਿਚਾਰੇ, ਕੀੜੇ ਮਕੌੜੇ। ਆੜ੍ਹਤੀ ਆਪਾਂ ਆੜ੍ਹਤੀ ਦਾ ਵੀ ਸਿਸਟਮ ਜੱਟ ਨਾਲ ਹੀ ਹੈ ਜੀ ਸਾਰਾ। ਇਹ ਤੁਹਾਨੂੰ ਪਤਾ ਹੀ ਹੈ ਸਾਰੇ। ਵੈਸੇ ਜਦੋਂ ਆਪਾਂ ਗੱਲਬਾਤ ਕਰਦੇ ਹਾਂ ਬਲੌਗ 'ਚ ਗੱਲ ਹੋ ਜਾਂਦੀ, ਪਤਾ ਸਾਰਿਆਂ ਨੂੰ ਹੀ ਹੁੰਦਾ ਆਪਾਂ ਨੂੰ। ਅਤੇ ਪਰਮਾਤਮਾ ਕਰੇ ਵੀ ਦਾਣੇ ਵਧੀਆ ਹੀ ਹੋਣ ਚਾਰ। ਅਤੇ
ਆਪਣੇ ਤਾਂ ਜੀ ਬੇਰ ਦੂਸਰੇ ਹੈਗੇ ਜਿਹੜੇ ਪੇਂਦੂ ਬੇਰ ਕਹਿੰਦੇ ਆਂਗੇ, ਇਹ ਲੱਗੇ ਹੋਏ ਸੀਗੇ ਕਿਸੇ ਆਪਣੇ ਗੁਆਂਢੀਆਂ ਦੀ ਬੇਰੀ ਤੇ, ਤੇ ਉਹ ਭੈਣ ਆਪਾਂ ਨੂੰ ਦੇ ਗਈ ਸੀਗੀ ਲਿਫਾਫੇ 'ਚ ਤੇ ਕਾਫੀ ਬੇਰ।
ਦੇਸੀ ਬੇਰ
ਉਹ ਕਹਿੰਦੀ ਜਦੋਂ ਨਾ ਹਨੇਰੀ ਆਈ ਪਰਸੋਂ ਤੇ ਕਹਿੰਦੀ ਬੇਰ ਇੰਨੇ ਡਿੱਗ ਗਏ ਜ਼ਿਆਦੇ, ਕਹਿੰਦੀ ਉਹਨਾਂ ਦੇ ਹੌਲੀ ਹੌਲੀ ਚੁੱਕ ਕੇ ਟੋਕਰੇ 'ਚ ਪਾ ਲਏ। ਕਹਿੰਦੀ ਉਹ ਟੋਕਰੇ 'ਚ ਪਾ ਕੇ ਸਾਰੇ ਸੁਕਾ ਕੇ, ਕਹਿੰਦੀ ਵੀ ਕਹਿੰਦੇ ਆ ਉਹ ਸੀ ਗਰਮੀ ਦੇ ਵਿੱਚ ਸੁੱਕੇ ਸੁਕਾਏ ਬੇਰ, ਕਹਿੰਦੀ ਵੀ ਨੂਣ ਲਾ ਕੇ ਖਾ ਲਿਆ ਕਰਾਂਗੇ।
ਖਾ ਲੈਂਦੇ ਹਾਂ।
ਮੈਂ ਹੁਣ ਦੇਖਦੀ ਹਾਂ ਸਬਜ਼ੀ ਆਪਦੀ ਸਬਜ਼ੀ ਮੈਂ ਧਰ ਲਈ ਸੀਗੀ ਕੱਦੂ ਦੀ।
ਅਤੇ ਠੀਕ ਹੈ।
ਜੋਤ ਕਹਿੰਦਾ ਮੰਮਾ ਮੈਨੂੰ ਭੁੱਖ ਲੱਗੀ ਹੈ। ਮੈਂ ਕਿਹਾ ਚੱਲ ਤਾਜ਼ੀ ਰੋਟੀ ਬਣਾ ਕੇ ਦੇ ਦੂੰ, ਸਬਜ਼ੀ ਬਣਾ ਕੇ।
ਤੇ ਜੋਤ ਨੂੰ ਸੁਭਾਅ ਹੈ ਜੀ, ਪੰਜ ਵਜੇ ਦੇ ਨਾਲ ਰੋਟੀ ਖਾ ਲੈਂਦਾ ਇਹ। ਇਹ ਸੁਭਾਅ ਵਧੀਆ ਕਹਿੰਦੇ ਜੀ। ਵੇਟ ਚੱਲ ਹੁਣ ਮੇਰੇ ਤਾਂ ਵੱਧ ਹੈਗਾ ਹੀ ਹੈ ਵੀ ਵੇਟ ਨਹੀਂ ਵੱਧਦਾ ਇਹਦੇ ਨਾਲ, ਸੁਨੇਹਾ ਰੋਟੀ ਖਾਣ ਨਾਲ। ਤੇ ਆਪਾਂ ਗੱਲ ਕਰ ਰਹੇ ਸੀ ਵੀ ਬੇਰ ਬੇਰ ਹੁਣ ਇਹਨਾਂ ਨੂੰ ਬੱਚਿਆਂ ਨੂੰ ਕਹੇ ਵਧੀਆ ਬੇਰ ਨੇ, ਪੂਰੀ ਕੁਆਲਿਟੀ ਦੇ ਵੱਡੇ ਬੇਰ ਨੇ ਤੇ ਨਾਲ ਇਹਨਾਂ ਤੇ ਗੁੱਦ ਬਹੁਤ ਹੈਗੀ। ਤੇ ਇਹਨਾਂ ਨੂੰ ਆਖਿਆ ਮੈਂ ਵੀ ਇਹਨੂੰ ਆਪਾਂ ਨਾ ਖੇਤ ਇਹਦੀਆਂ ਹਿੜਕਾਂ ਦੱਬਾਂਗੇ ਪੰਦਰਾਂ ਵੀਹ, ਜੇ ਇੱਕ ਦੋ ਬੇਰੀਆਂ ਵੀ ਹੋ ਗਈਆਂ ਤਾਂ ਘਰ ਦੇ ਆਪਣੇ ਕੋਲ ਦੇਸੀ ਪਿਓਰ ਵੀ ਬੇਰ ਹੋ ਜਾਣਗੇ ਜੀ। ਵਧੀਆ ਬੇ- ਬੇਰ ਨੇ, ਦੇਖੋ ਜੀ ਤੁਸੀਂ, ਖਾਦੇ ਬਿਨਾਂ ਰਿਹਾ ਨਹੀਂ ਗਿਆ ਮੈਥੋਂ। ਖੰਡ ਜਿੰਨੇ ਮਿੱਠੇ ਨੇ ਜੀ ਇਹ। ਚਲੋ ਅੱਗੇ ਬਣੇ ਰਹੋ ਜੀ, ਧੰਨਵਾਦ। ਜਿਹੜਾ ਕੰਮ ਬੀਬੀ ਕਰ ਰਹੀ ਹੈ ਜੀ, ਜਿਹੜਾ ਕੰਮ ਬੀਬੀ ਕਰ ਰਹੀ ਹੈਗੀ ਸਾਗ ਦਾ, ਇਹ ਸੌ ਚੋਂ ਪੰਜ ਦਸ ਘਰਾਂ ਦੀ ਬਚਿਆ ਹੋਣਾ ਇਹ ਕੰਮ ਪੁਰਾਣੇ ਰਿਵਾਜ ਦਾ। ਅਸੀਂ ਹਰ ਸਾਲ ਪਹਿਲਾਂ ਦੋ ਟੋਕਰਿਆਂ ਵਾਂਗੂ ਸੁਕਾ ਲਏ ਬੀਬੀ ਨੇ ਥੋੜ੍ਹੇ ਥੋੜ੍ਹੇ ਕਰਕੇ। ਇਹ ਤੀਜਾ ਟੋਕਰਾ ਸੁਕਾ ਕੇ ਨਾ ਮਤਲਬ ਕਿ ਇੱਕ ਝੋਲਾ ਹੀ ਭਰੂਗਾ, ਵੱਡਾ ਬੋਰੀ ਵਾਲਾ ਝੋਲਾ ਕਹਿ ਦਿੰਦੇ ਜਿਹਨੂੰ ਆਪਾਂ, ਇੱਕ ਝੋਲਾ ਹੀ ਭਰੂਗਾ ਵੱਡਾ ਬੋਰੀ ਵਾਲਾ ਇਹਦੇ ਨਾਲ। ਤੇ ਇਹਦਾ ਬਣ ਜੂਗਾ ਜੀ ਆਪਣਾ ਸੁੱਕਾ ਸਾਗ। ਮੂਹਰੇ ਨਾ ਸਾਡੇ ਆਟੋਮੈਟਿਕ ਹੀ ਹੋ ਜਾਂਦਾ ਮੋਟਰ ਤੇ ਬੇਲ ਵਾਲਾ ਸਾਗ। ਇਹਦੇ ਵਿੱਚ ਮੇਥੇ ਮੇਥੀ ਨੇ, ਧਨੀਆ ਵੀ ਸੁੱਕ ਜਾਂਦਾ, ਪਾਲਕ ਵੀ ਹੁੰਦਾ ਤੇ ਸਾਉਣ 'ਚ ਹੀ ਧਰਨ ਲੱਗ ਜਾਂਦਾ ਸਾਗ। ਮਤਲਬ ਕਿ ਉਹ ਬੇਲ ਵਾਲੇ ਸਾਗ ਦੇ ਵਿੱਚ ਇਹਦੀਆਂ ਦੋ ਮੁੱਠੀਆਂ ਪੈ ਜਾਂਦੀਆਂ ਤਿੰਨ, ਜਿਹਦੇ ਨਾਲ ਕਿ ਸਮੈਲ ਤੇ ਸਿਆਲਾਂ ਵਾਲਾ ਸਵਾਦ ਆਉਣ ਲੱਗ ਜਾਂਦਾ। ਤੇ ਹਰੇਕ ਘਰ ਨਹੀਂ ਕਰਦਾ, ਥੋੜ੍ਹੇ ਘਰ ਹੀ ਕਰਦੇ ਨੇ ਇੰਨੀ ਮਿਹਨਤ। ਇਹ ਸੁੱਕਿਆ ਸਾਗ ਹੈਗਾ, ਸੁੱਕ ਕੇ ਬਣ ਜੂਗਾ ਤੇ ਇਹਨੂੰ ਸਾਵੇਂ ਚਵਾਰੇ 'ਚ ਸੁਕਾ ਦਾਂਗੇ। ਪਹਿਲਾਂ ਤਾਂ ਉਰ ਦੋ ਦੋ ਵਾਰੀ ਟੋਕਰੇ ਤੋੜ ਕੇ ਲਿਆਂਦੇ ਨੇ, ਘਰੀ ਸੁਕਾ ਦਿੱਤੇ ਨੇ। ਤੇ ਇਹ ਮਤਲਬ ਕਿ ਇਹਨੂੰ ਵੀ ਸੁਕਾ ਦੂ ਬੀਬੀ ਹੌਲੀ ਹੌਲੀ, ਇਹ ਤੋੜੀ ਜਾਵਾਂਗੇ ਪੰਜ ਦਸ ਦਿਨ ਜੀ। ਤੇ ਉਦੋਂ ਬਾਅਦ ਇਹਦਾ ਮਤਲਬ ਕਿ ਸਾ ਬਰੀਕ ਸਾਂਭ ਕੇ ਜਦੋਂ ਗਰਮੀ 'ਚ ਦੂਸਰਾ ਬੇਲ ਵਾਲਾ ਸਾਗ ਹੋ ਜੂ। ਬੇਲ ਵਾਲਾ ਸਾਗ ਤੁਸੀਂ ਬਾਜ਼ਾਰ 'ਚੋਂ ਆਮ ਹੀ ਲੈਂਦੇ ਹੋ। ਸਾਡੇ ਤੁਸੀਂ ਪੁਰਾਣੇ ਬਲੌਗ ਦੇਖੋ ਕੱਢ ਕੇ ਗਰਮੀ ਵਾਲੇ, ਸਾਡੀ ਮੋਟਰ 'ਤੇ ਬਹੁਤ ਆਪਦੇ ਆਪ ਹੀ ਹੋ ਜਾਣਾ ਆਮ ਹੀ। ਤੇ ਉਹਦੇ ਵਿੱਚ ਪੈ ਜਾਣਾ ਇਹ 'ਚ ਦੋ ਮੁੱਠੀਆਂ ਚਾਰ ਐਂ ਆਪਾਂ ਰੁੱਗ ਭਰ ਕੇ ਕਹਿ ਦਈਏ ਪਾ ਲੈਂਦੇ ਹਾਂ, ਤਾਂ ਇਹਦੀ ਵੱਖਰੀ ਸਮੈਲ ਆ, ਬੀਬੀ ਸਮੈਲ ਵੀ ਲੈ ਕੇ ਦੇਖਦੀ ਹੈ ਤੇ ਬਹੁਤ ਵਧੀਆ ਬਣਦਾ ਇਹਦਾ। ਤੇ ਤੇ ਬਣੇ ਰਹੋ ਬਲੌਗ ਨਾਲ ਜੀ। ਤੇ
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਤੇ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਤਰਸੇਮ ਨੇ, ਡੁੰਗਦਿਆਂ ਧਨੀਆ, ਪਾਲਕ, ਮੇਥੀ, ਸਾਰਾ ਸਮਾਨ, ਮੇਥੇ, ਇਹਨੂੰ ਆਪਾਂ ਸੁਕਾਵਾਂਗੇ, ਸੁੱਕਣਾ ਪਾਵਾਂਗੇ। ਫਿਰ ਇਹ ਹਰੀ ਸਬਜ਼ੀ 'ਚ ਵੀ ਭੋਰਿਆ ਜਾਂਦਾ, ਜਿਵੇਂ ਆਪਾਂ ਗਰਮੀ 'ਚ ਅੰਬਰਤੀ ਕਰਦੇ ਹਾਂ, ਉਹ 'ਚ ਵੀ ਭੋਰਿਆ ਜਾਂਦਾ। ਬਹੁਤ ਵਧੀਆ ਇਹ ਰਹਿੰਦਾ, ਸਮੈਲ ਬਹੁਤ ਵਧੀਆ ਆਉਂਦੀ ਹੈ ਇਹਦੀ। ਤੇ ਮਿਹਨਤ ਕਰਕੇ ਆਪਾਂ ਸੁਕਾ ਕੇ ਰੱਖਾਂਗੇ।
ਆ ਜਾਓ ਜੀ, ਆ ਜਾਓ ਨੰਗਾ।
ਤੇ ਮਿਹਨਤ ਦਾ ਹੀ ਮੁੱਲ ਹੁੰਦਾ ਹੈ ਨਾ, ਕੋਈ ਕਿਸੇ ਵੀ ਚੀਜ਼ ਦੀ ਮਿਹਨਤ ਕਰੀਏ ਆਪਾਂ, ਮਿਹਨਤ ਦਾ ਮੁੱਲ ਪੈਂਦਾ ਪੁੱਤ। ਇਹ ਪੱਕੀ ਹੋ ਕੇ ਤਿਆਰ ਹੋ ਰਹੀ ਹੈ। ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਇਦਾਂ ਦੇ ਭਾਈ ਆਪਣੇ ਕੰਮ ਧੰਦੇ
ਨਹੀਂ ਤੇ ਫੇਰ ਲਾ ਲੈ ਚਾਹ ਪਾਣੀ ਦੀ। ਬਾਈ ਦੀ ਬਣਾਉਣਾ ਉਧਰ।
ਮਿਲਦੇ ਆ ਹੋਰ ਟਾਈਮ।
ਇਧਰ ਸਾਡੇ ਮਾਸਟਰ ਜੀ ਪਹੁੰਚ ਚੁੱਕੇ ਨੇ ਤੇ ਮਾਸਟਰ ਜੀ ਦੀ ਵੀ ਡਿਊਟੀ ਲੱਗੀ ਹੋਈ ਆ ਕਿ ਡਿਊਟੀ ਨਿਭਾ ਰਹੇ ਨੇ ਵਿਚਾਰੇ।
ਉਹ ਠੀਕ ਆ ਪੁੱਤ ਪਰਿਵਾਰ? ਹਾਂਜੀ, ਵਧੀਆ ਜੀ, ਵਧੀਆ।
ਹੁਣ ਚਾਹ ਪਾਣੀ ਪੀ ਕੇ ਆਏ ਨੇ ਛੁੱਟੀ ਤੋਂ ਬਾਅਦ ਫੇਰ ਪਿੰਡ ਦੇ ਭਲੇ ਕੰਮਾਂ ਤੇ। ਤੇ ਅਸੀਂ ਵੀ ਇਹਨਾਂ ਤੋਂ ਪੜ੍ਹਿਆ ਤੇ ਗਾਂਹ ਹੁਣ ਬੱਚੇ ਵੀ ਹੋ ਗਏ ਪੜ੍ਹਨ ਵਾਲੇ ਸੁੱਖ ਨਾਲ। ਅਮਨ, ਚਾਹ ਲੈ ਕੇ ਆਓ।
ਆਪਾਂ ਬਣਾਵਾਂਗੇ ਜੀ ਅੱਜ ਸਵੀਮਿੰਗ ਪੂਲ 'ਚ। ਤੇ ਕੱਲ ਆਪਾਂ ਸਾਫ਼ ਕਰਤਾ ਸੀਗਾ ਕਿਉਂਕਿ ਉਹ 'ਚ ਗੰਦਾ ਪਾਣੀ ਹੋ ਗਿਆ ਸੀਗਾ, ਮਤਲਬ ਮੱਝਾਂ ਗੋਹਾ ਕਰ ਦਿੰਦੀਆਂ ਨੇ ਉਹਦੇ 'ਚ। ਅਸੀਂ ਤੁਹਾਨੂੰ ਦਿਖਾਉਂਦੇ ਆ, ਜੋਤ ਨੇ ਭਰਤਾ ਸੀ ਪਾਣੀ ਕੱਲ ਸੀ ਜੀ, ਸਾਫ਼ ਕੀਤਾ ਸਾਡੀ। ਮੈਂ ਤੁਹਾਨੂੰ ਗੱਲ ਦੱਸਾਂ, ਕੱਲ ਅਸੀਂ ਸਾਫ਼ ਕੀਤਾ, ਸਾਰੀ ਸਾਡੀ ਮਿਹਨਤ ਹੈ ਨਾ ਵੀ ਪਾਣੀ 'ਚ ਡੁੱਬ ਗਈ। ਉਹ ਜਦੋਂ ਨੂੰ ਅਸੀਂ ਨਹਾਉਣ ਲੱਗਦੇ ਨਹਾਉਣ ਲੱਗੇ ਜੀ, ਉਦੋਂ ਲਾਈਟ ਭੱਜ ਗਈ ਤੇ ਜੋਤ ਨੇ ਤੜਕੇ ਭਰਤੀ। ਨਹਾਉਂਦੇ ਵੀ ਜ਼ਰੂਰ ਖਾਵਾਂਗੇ, ਧੁੱਪ ਨਿਕਲੀ ਵੀ ਸੀਗੀ ਕਿ ਚਲੋ ਨਹਾਈ ਲੈਂਦੇ ਆ। ਦੇਖੋ ਜੀ, ਪਾਣੀ ਸਾਫ਼ ਕਰਤਾ ਜਮਾ। ਆ ਗਈ ਬੀਬੀ। ਬੀਬੀ, ਇਹ ਜਮਾ ਸਾਫ਼ ਕਰਤਾ ਕੱਲ ਅਸੀਂ ਨੇ।
ਹਾਂ, ਸੋਹਣਾ ਸੋਹਣਾ ਲੀਲਾ ਲੀਲਾ ਪਾਣੀ ਹੋਇਆ ਪਿਆ ਨਹਿਰ ਵਰਗਾ ਹਨਾ।
ਸਾਫ਼ ਕੀਤਾ ਬੀਬੀ, ਕੱਲ ਗੋਹਾ ਵਾਲਾ ਸੀ ਇਹਦੇ ਚ।
ਬਹੁਤ ਫਿਰ ਉਹਨੇ ਭਰਿਆ ਨਹੀਂ ਨਾ ਆਪਾਂ, ਪਾਣੀ ਦੀ ਲੋੜ ਨਹੀਂ ਸੀ।
ਆਹ ਦੇਖ ਬੀਬੀ, ਸਾਰਾ ਗੋਹਾ ਇੱਧਰ ਕੱਢਤਾ ਸੀ ਨੇ।
ਤੇ ਹੋਰ ਮਾਂਜਿਆ ਨਾ ਕੁਰਚ ਕੁਰਚ ਕੇ ਕੱਢਤਾ, ਲਾਲ ਨਹੀਂ ਤੁਰੇ ਤਾਂ।
ਨੂਰ ਵੀ ਨਾਲ ਲੱਗਿਆ ਸੀਗਾ।
ਤੇ ਹੁਣ ਇਹ ਨਹਾਉਣਗੇ ਪੁੱਤ, ਬੱਚਿਆਂ ਨੂੰ ਚਾਅ ਵਾਲਾ। ਜਦੋਂ ਫਿਰ ਆਪਾਂ ਨੂੰ ਹਲੇ ਪਾਣੀ ਦੀ ਜ਼ਰੂਰਤ ਨਹੀਂ ਨਾ, ਚਲਾਉਂਦੇ ਨਹੀਂ ਇਹ ਚ ਆਪਾਂ ਪੂਲ ਚ ਮੋਟਰ।
ਉਹਨਾਂ ਟਾਈਮ ਅਸੀਂ ਨਾਲੇ ਕਰਾਂਗੇ ਜੀ।
ਜਦੋਂ ਆਪਣੀ ਜੀਰੀ ਲੱਗ ਗਈ ਜਾਂ ਆਪਾਂ ਨੂੰ ਹੋਰ ਰਮਾਉਣਾ ਹੋਇਆ, ਕਣਕ ਰੱਬ ਨੇ ਰਮਾਤੀ, ਫੇਰ ਸਾਫ ਪਾਣੀ ਆਪੇ ਹੋਈ ਜਾਊ।
ਕੱਲ ਜੀ ਕੱਲ ਸਾਡਾ ਬੜਾ ਮਾੜਾ ਹੋਇਆ ਸੀ, ਸਾਫ਼ ਕੀਤਾ ਤੇ ਲਾਈਟ ਭੱਜ ਗਈ। ਆ ਤੇ ਹੁਣ ਹੈਗੀ ਆ, ਉਹ ਦੇਖੋ, ਉਹ ਜਿਹੜੀ ਲਾਈਟ ਚੱਲਦੀ ਆ ਨਾ ਖੇਤ, ਜ਼ੂਮ ਕਰਕੇ ਦਿਖਾਉਂਦੇ ਆ ਜੀ।
ਜੋਤ ਨੇ ਭਰਤਾ ਤੀ ਪੂਲ ਤਾਂ ਫਿਰ।
ਉੱਥੇ ਬਲਮ ਆ, ਉਹ ਦੇਖੋ ਚੱਲ ਰਿਹਾ ਨਾ ਚਿੱਟਾ ਚਿੱਟਾ, ਉਹੀ ਬਸ ਨਿਸ਼ਾਨੀ ਆ ਵੀ ਲਾਈਟ ਹੈਗੀ ਕਿ ਹੈ ਨਹੀਂ ਖੇਤ ਵਾਲੀ।
ਹਾਂ, ਉਹ ਲੱਗਿਆ ਪਿਆ ਬੱਲਮ, ਇਹ ਤੇ ਲਾਵਾਂਗੇ ਆਪਾਂ ਬੱਲਮ ਉਰੇ, ਫਿਰ ਪਤਾ ਲੱਗ ਜਾ ਕਰੂਗਾ।
ਤੇ ਹੁਣ ਆਪਾਂ ਸੱਦਦੇ ਆ ਨੂਰ ਨੂੰ ਵੀ ਨਾਲਾ।
ਬਹੁਤ ਖੁਸ਼ ਨੇ ਬੱਚੇ, ਪੂਲ ਪਾਣੀ ਦਾ ਭਰਿਆ ਪਿਆ ਤੇ ਨਹਾਉਣ ਦੀ ਰੁੱਤ ਆ ਜੂਗੀ ਹੁਣ ਬਸ, ਗਰਮਾਇਸ਼ ਹੋਈ ਜਾਊਗੀ।
ਬੀਬੀ ਬੀਬੀ ਜੇ ਐਵੇਂ ਹੋਵੇ, ਇੱਧਰ ਆਪਣਾ ਘਰ ਹੋਵੇ, ਇੱਧਰ ਗੇਟ ਹੋਵੇ ਸਵਿਮਿੰਗ ਪੂਲ ਕੋਲ ਹੀ ਹਨਾ, ਜਿੱਧਰ ਆਪਣਾ ਘਰ ਹੋਵੇ।
ਹਾਂ, ਫੇਰ ਕੋਈ ਨਾ, ਘਰ ਨਹੀਂ ਦੂਰ ਕੋਈ, ਪੂਲ ਨਹੀਂ ਦੂਰ ਆਪਣਾ।
ਹੂੰ
ਹੂੰ, ਨਾ ਮੱਝਾਂ ਨਾਲ ਤਲਿਆ ਨਾ ਬੱਚੇ ਨੂੰ ਨਹਾਉਣ ਨੂੰ, ਸਭ ਨੂੰ ਨਹਾਉਣ ਨੂੰ ਪੂਲ ਹੈ।
ਜੇ ਐਵੇਂ ਤਾਂ ਨਹੀਂ ਹੈਗਾ ਵੀ ਅਸੀਂ ਮੱਝਾਂ ਵਾਲਾ ਪਾਣੀ ਹੈਗਾ, ਇਹਨੂੰ ਪੂਰਾ ਸਾਫ਼ ਕਰਤਾ ਸੀ ਕੱਲ ਅਸੀਂ।
ਤੇ
ਉਹ ਵਿੱਚ ਨਾ ਠੰਡੇ ਵਿੱਚ ਗੋਹਾ ਕਰ ਦਿੰਦੀਆਂ ਨੇ ਮੱਝਾਂ, ਉਹਨੂੰ ਪੂਰਾ ਸਾਫ਼ ਕਰਕੇ ਫਰਨੈਲ ਫਰਨੂਲ ਪਾ ਕੇ ਪੂਰਾ ਵਧੀਆ ਚਿੱਟਾ ਪਾਣੀ ਕੱਢਤਾ।
ਹਾਂ, ਫੇਰ ਵਧੀਆ ਰਹੇ ਮਿਹਨਤ ਨਾਲ। ਮਿਰਚਾਂ ਵੀ ਚੱਲ ਪਈਆਂ ਹਨਾ, ਭਿੰਡੀਆਂ ਥੋੜੀਆਂ ਸਿੱਧੀਆਂ ਹਰੀਆਂ ਹੋਈਆਂ ਨੇ, ਮਿਰਚਾਂ ਵਧੀਆ ਹੋਈਆਂ ਪਈਆਂ ਨੇ।
ਹਾਂ, ਆਇਓ ਤੁਹਾਨੂੰ ਦਿਖਾਉਂਦੇ ਆ ਬੂਟੇ।
ਤੇ ਲੱਗ ਤੇ ਸੋਹਣਾ ਪੂਲ ਬਣ ਗਿਆ ਆਪਣਾ, ਨਏ ਤਲਿਆ ਬਣ ਗਿਆ ਮੈਸਾਂ ਵਾਲਾ ਹੈ। ਸਾਡਾ ਤਾਂ ਇਹੀ ਪੂਲ ਆ ਪੁੱਤ, ਬੱਚੇ ਨਹਾਇਆ ਕਰਨਗੇ, ਖੁਸ਼ੀ ਮਨਾਇਆ ਕਰਨਗੇ। ਤੇ ਹਲੇ ਆਪਾਂ ਨੂੰ ਪਾਣੀ ਦੀ ਜ਼ਰੂਰਤ ਨਹੀਂ, ਜਦੋਂ ਮੋਟਰ ਚੱਲੀ ਗਈ ਖੇਤ ਕਣਕ ਰਮਾਉਣੀ ਹੈ, ਝੋਨਾ ਰਮਾਉਣਾ ਹੈ, ਫਿਰ ਮੋਟਰ ਚੱਲਿਆ ਕਰੂ। ਹੁਣ ਤਾਂ ਰੱਬੀ ਨੇ ਹੀ ਰਮਾਤੀ ਸਿਆਲ ਚ ਤਾਂ ਹੈਂ। ਦੋ ਪਾਣੀ ਲਾਏ ਨੇ, ਇੱਕ ਹੋਰ ਮਸਾ ਲੱਗੂ, ਤਿੰਨ ਪਾਣੀਆਂ ਚ ਕਣਕ ਪੱਕ ਜੂਗੀ। ਦੋ ਰੱਬ ਨੇ ਲਾਤੇ ਵਧੀਆ ਪਾਣੀ, ਨਹੀਂ ਪੰਜ ਛੇ ਪਾਣੀ ਲੱਗਦੇ ਹੁੰਦੇ ਨੇ ਕਣਕ ਨੂੰ। ਦੋ ਰੱਬ ਨੇ ਲਾਤੇ ਤੇ ਦੋ ਮੋਟਰ ਨਾਲ ਲਾ ਲਏ, ਤੇ ਪੂਲ 'ਚ ਬੱਚੇ ਨਹਾਇਆ ਕਰਨਗੇ ਤੇ ਮੱਝਾਂ ਵੀ ਨਹਾਇਆ ਕਰਨਗੀਆਂ। ਤੇ ਇਹ ਆਪਣਾ ਭਾਈ ਖੁਸ਼ੀ ਦਾ ਕੰਮ ਹੂੰ। ਤੇ ਹੁਣ ਆਪਾਂ ਕਰਦੇ ਹਾਂ ਕੰਮ ਧੰਦਾ, ਉਹ ਗੱਟਾ ਮੰਗਰ ਕਰਦੇ ਆ ਮੈਸਾਂ ਦਾ ਜਿਹੜਾ ਆਪਣਾ ਕਾਰੋਬਾਰ ਹੈ ਹਨਾ ਪੁੱਤ। ਅਸੀਂ ਚੱਲੀ ਚਲੋ ਕੀ ਕੀ ਰਾਵੀ
ਬੜਾ ਪਿਆਰ ਕਰਦੀ ਹੈ ਲੀਲੀ ਰਾਵੀ ਤਾਂ ਜੀ, ਸੱਚੀ ਸੌ ਲੱਗੇ। ਲੀਲੀ ਰਾਵੀ ਕਿਵੇਂ ਆ? ਲੋਟਰਾ? ਮੈਂ ਕਿਹਾ ਲੀਲੀ ਰਾਵੀ ਕਿਵੇਂ? ਕਹਿੰਦੀ ਲੋਟਰਾ ਹੂੰ।
ਬਾਏ ਬਾਏ ਕਰਦੀ ਆ ਤੈਨੂੰ, ਬੜੀ ਖਰਾਬ ਆ ਇਹ। ਚਲ ਹੋ
ਚਿੱਟੀ ਵਾਲੀ ਹੈਗੀ।
ਇਹਨੂੰ ਐ ਮੈਨੂੰ ਖਾਣ ਨੂੰ ਦਿੰਦੀ ਆ ਕੁਛ। ਹਾਂ ਕੀ ਖਾਣਾ
ਆ ਦੇਖੋ ਜੀ, ਹੁਣ ਆਪਾਂ ਇਹਨੂੰ ਪਾਲ ਕੇ ਲਿਆ ਕੇ ਦਿੰਦੇ ਆ। ਹੁਣ ਦੇਖੋ ਜੀ, ਆਪਣੇ ਆ ਡੰਡੀ ਤੋੜ ਲਈ ਬਾੜੀ ਚੋਂ, ਫਿਰ ਖਵਾਉਣੇ। ਦੇਖੋ ਦੇਖੋ, ਬੜਾ ਪਿਆਰ ਕਰਦੀ ਹੈ, ਦੇਖਿਓ। ਲੈ ਲੀਲੀ ਰਾਵੀ। ਇਹਨੂੰ ਨਾਮ ਤੋਂ ਹੀ ਪਤਾ ਲੱਗ ਜਾਂਦਾਗਾ। ਇੱਧਰ ਆਪਣੀ ਖੜੀ ਹੈ ਦੂਜੀ ਛੋਟੀ ਕੱਟੀ। ਇਹ ਦੋਨੇ ਛੋਟੀਆਂ ਨੇ, ਇਹਨਾਂ ਨੂੰ ਜਾਲੀ ਚ ਵਾੜਿਆ ਪਿਆ ਗਾ।
ਲੈ ਪੁੱਤ, ਪਾਣੀ ਪੀ ਲਾ, ਬੱਚਾ ਮੇਰਾ ਪਾਣੀ ਪੀਊਗਾ।
ਇਹ ਸਾਡੀ ਛੋਟੀ ਕੱਟੀ ਹੈ ਜਿਹੜੀ ਉੱਧਰ ਨਹੀਂ ਹੁੰਦੀ ਸੀਗੀ।
ਇਹਦੀ ਮਾਂ ਪੈ ਗਈ ਪਹਾੜੇ ਤੇ, ਹੁਣ ਇਹਦੀ ਇਹਦੀ ਥਾਂ ਉਧਰ ਆ ਗਿਆ ਆਪਣਾ ਨਿੱਕਾ ਕੱਟਾ, ਤੁਹਾਨੂੰ ਪਤਾ ਹੀ ਹੈ ਪੁੱਤ।
ਹੂੰ ਉਹ ਵੀ ਬਸ ਇੱਧਰ ਹੀ ਆ ਜਾਊਗਾ
ਆਪਣੀ ਮੱਝ ਸੂਪੀ ਇਹ ਲਿਆਂਦੀ ਉਰੇ,
ਤੇ ਬਸ ਉਹ ਵੀ ਹੁਣ ਹੌਲੀ ਹੌਲੀ ਇੱਧਰ ਹੀ ਆ ਜਾਊਗਾ ਨਾਲ, ਹਨਾ।
ਹਾਂ ਇਹ ਇੱਧਰ ਹੀ ਰਹੂਗੀ। ਹੁਣ ਆਪਾਂ ਇਹਨਾਂ ਨੂੰ ਪਾਣੀ ਧਾਣੀ ਪਿਆਉਂਦੇ ਹਾਂ, ਨਾ ਕੱਖ ਕੰਡਾ ਪਾਉਂਦੇ ਹਾਂ।
ਬੀਬੀ ਹੁਣ ਤਾਂ ਨਾ ਜੀ ਲਾ ਲਿਆ, ਉਦੋਂ ਤਾਂ ਰੋਂਦੀ ਸੀ ਨਾ ਇਹ।
ਤਾਂ ਹੀ ਤਾਂ ਝੋਟੀ ਬੰਨੀ ਆ ਇਹਦੇ ਕੋਲ ਕੱਟੀ ਵੀ ਕੱਲਾ ਜਵਾਬ।
ਹੂੰ ਬੀਬੀ ਆਪਣੀ ਪੱਥਰੀ ਗੋਹਾ ਪੱਥਰ ਪੱਥਰ ਬੀਬੀ।
ਵੱਡੇ ਨੂੰ ਪੱਥੀਆਂ ਨੇ ਇਹਨੇ ਚਾਰ ਪੰਜ ਪੱਥ ਦੀਆਂ ਪੁੱਤ ਆਈ ਕੰਧ ਤੇ ਧਰਤੀ ਕਿਤੇ ਕਿਵੇਂ ਕਰਤੀ। ਹੁਣ ਆਪਾਂ ਪਾਣੀ ਧਾਣੀ ਪਿਆਤਾ ਇਹਨਾਂ ਨੂੰ, ਕੱਖ ਕੰਡਾ ਪਾਤਾ, ਓਕੇ ਕਰਤੀਆਂ। ਉਧਰ ਧਾਰਾਂ ਚੋਣ ਵਾਲੀਆਂ ਰਹਿੰਦੀਆਂ ਦੋ ਮੈਸਾਂ ਦੀਆਂ। ਇੱਕ ਤੁਹਾਨੂੰ ਤੁਹਾਨੂੰ ਪਤਾ ਹੀ ਆ, ਇੱਕ ਮਿਲ ਜਾਂਦੀ ਹੈ ਢਾਈ ਵਜੇ, ਉਹ ਆਪਾਂ ਚੋਲੀ। ਹੁਣ ਢਾਈ ਵਜੇ ਚੋ ਕੇ ਤੜਕੇ ਪੰਜ ਵਜੇ, ਤੜਕੇ ਪੰਜ ਵਜੇ ਚੋ ਕੇ ਆਥਣੇ ਫਿਰ ਸੱਤ ਵਜੇ, ਸੱਤ ਵਜੇ ਚੋ ਕੇ ਫਿਰ ਉਹ ਤੜਕੇ ਨਹੀਂ ਮਿਲਦੀ, ਢਾਈ ਵਜੇ ਮਿਲੂ। ਉਹ ਮੱਝ ਆਪਣੀ ਪੁੱਤ ਆਇਆ ਤੇ ਇੰਨੇ ਨਾਲ ਆਪਣਾ ਟਾਈਮ ਪਾਸ ਹੋ ਜਾਂਦਾ, ਜੀ ਲੱਗਿਆ ਰਹਿੰਦਾ ਕੱਟੇ ਵੱਛੇ ਦੇਖ ਕੇ। ਹੋਰ ਕੋਈ ਆਪਾਂ ਨੂੰ ਆੜਤ ਹੁੰਦੀ ਨਹੀਂ, ਪਸ਼ੂ ਦੀ ਆੜਤ ਲੱਗਿਆ ਰਹਿੰਦਾ, ਕੋਈ ਬਾਹਲੀ ਕਮਾਈ ਤਾਂ ਹੈ ਨਹੀਂ ਦੁੱਧ ਦੱਧ ਪਾ ਕੇ ਵੀ। ਆਏ ਆ ਵੀ ਹੁਣ ਦੋ ਝੋਟੀਆਂ ਪਹਿਲਾਂ ਪਲ ਗਈਆਂ ਤੇ ਆਪਣੀ ਇੱਕ ਵੇਚਤੀ, ਕੱਲ੍ਹ ਲੀਲੀ ਰਾਵੀ ਪਾਲ ਲਈ, ਚੱਲ ਆਹ ਦੋ ਹੋਰ ਪਲ ਜਾਣਗੀਆਂ ਵਿਚਾਰੀਆਂ। ਹੂੰ ਹੁਣ ਦੋ ਕੱਟੇ ਨੇ ਘਰੇ ਖੜੇ ਨੇ, ਇੱਕੋ ਕੱਟੀ ਆਈ ਬਸ। ਮਰੇ ਨਰਾਸਾ ਜੀਵੇ ਆਸਾ ਪੁੱਤ, ਆਸ ਨਾਲ ਲਾ ਕੇ ਬੰਦਾ ਜ਼ਿੰਦਗੀ ਕੱਢ ਲੈਂਦਾ ਹਨਾ। ਤੂੰ ਤਾਂ ਮੈਥੋਂ ਸਿਆਣੇ ਹੋਵੋਗੇ, ਮੈਂ ਤਾਂ ਸਿੱਧੀ ਸਾਦੀ ਜੀ ਆ ਬੇਬੇ ਤੁਹਾਡੀ। ਤੇ ਇੱਦਾਂ ਦੀਆਂ ਪੁੱਤ ਆਪਣੀਆਂ ਗੱਲਾਂ ਨੇ। ਹੋਰ ਸਾਰੇ ਠੀਕ ਠਾਕ ਚੱਲੀ ਜਾਂਦਾ ਪੁੱਤ? ਤੁਸੀਂ ਸਾਰੇ ਠੀਕ ਠਾਕ ਵੀ ਚਾਹੀਦੇ ਹੋ ਸਾਨੂੰ।
ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਾਂ ਬਣਾਵਾਂਗੇ ਮੈਗੀ, ਤਾਂ ਕਰਕੇ ਮੈਂ ਪਿਆਜ਼ ਕੱਟ ਰਹੀ ਹਾਂ ਉਹਦੇ ਲਈ, ਕਿਉਂਕਿ ਮੈਨੂੰ ਭੁੱਖ ਲੱਗੀ ਪਈ ਸੀ, ਮੈਂ ਸਕੂਲੋਂ ਆਈ ਸੀਗੀ। ਤੇ ਚਲੋ ਮੈਂ ਡਰੈਸ ਤਾਂ ਨਹੀਂ ਲਾਈ ਕਿਉਂਕਿ ਉਹ ਠੰਡ ਸੀਗੀ ਅੱਜ। ਤੇ ਚਾਹ ਪੀ ਕੇ ਮੈਂ ਮਾੜਾ ਜਿਹਾ ਉੱਧਰ ਬੀਬੀ ਨਾਲ ਗੇੜਾ ਦੇ ਆਈ। ਤੇ ਉਦੋਂ ਬਾਅਦ 'ਚ ਅਮ, ਆਪਾਂ ਟਿਫਨ ਦੇ ਤੇ ਮੰਮਾ ਨੂੰ ਮਾਂਜਣ ਲਈ, ਨੋਟਬੁੱਕਸ ਕੱਢਤੀਆਂ ਬੈਗ ਚੋਂ। ਤੇ ਜਦੋਂ ਜਿਵੇਂ ਕਿ ਅੱਜ ਰਿਵੀਜ਼ਨ ਸੀਗੀ ਇੱਥੇ ਸਕੂਲ 'ਚ, ਅੱਜ ਪੇਪਰ ਸੀਗਾ ਜੀ ਪੰਜਾਬੀ ਦਾ, ਮੇਰਾ ਬਹੁਤ ਵਧੀਆ ਗਿਆ। ਤੇ ਅੱਜ ਜੇ ਆਪਾਂ ਉੱਧਰ ਬਹਿ ਕੇ ਗੱਲ ਕਰਦੇ ਆ, ਉਹ ਆ ਮੱਖੀਆਂ ਵਾਲੀਆਂ ਨੇ ਇੱਧਰ। ਤੇ ਆਪਾਂ ਗੰਢੇ ਚੀਰਨ ਲੱਗ ਗਏ, ਗੰਢੇ ਨਾਲ ਵਧੀਆ ਬਣਦੀ ਹੈ ਮੈਗੀ। ਤੇ ਉੱਧਰ ਬੀਬੀ ਵੀ ਆ ਗਈ ਨਾ ਕਿ। ਤੇ ਮੈਂ ਲੰਬੇ ਮਤਲਬ ਲੰਬੇ ਲੰਬੇ ਗੰਢੇ ਹੀ ਮੈਨੂੰ ਪਸੰਦ ਹੈਗੇ। ਤੇ ਐ ਦਿਖਾਉਂਦੇ ਆ ਵੀ ਕਿਵੇਂ ਕੱਟਦੀ ਮੈਂ। ਅਰੇ ਪਹਿਲਾਂ ਗੰਢਾ ਹੈਗਾ, ਇਹਨੂੰ ਬਚਾ ਲਓ, ਕੱਟ ਲਿਆ ਮੈਨੇ। ਤੇ ਬਾਕੀ ਹੁਣ ਬਸ ਇਹਦੀ ਇਹ ਸਿੱਧੇ ਸਿੱਧੇ ਕੱਟੀ ਚੱਲਾਂਗੇ। ਮੈਂ ਬਾਅਦ ਚੋਂ ਧੋਵਾਂਗੀ, ਪਹਿਲਾਂ ਘੋਲ ਹੀ ਹੋ ਗਈ।
ਹੁਣ ਆਪਾਂ ਆਪਦਾ ਇਸ਼ਨਾਨ ਪਾਣੀ ਕਰ ਲਿਆ ਹਨਾ, ਨੀਤੂ ਦਾ ਇਸ਼ਨਾਨ ਪਾਣੀ ਹੋਣਾ ਹੈ। ਆਪਾਂ ਉਹਦਾ ਨਹਾ ਧੋ ਲਏ ਪੁੱਤ। ਮਹਾਰਾਜ ਤੁਹਾਨੂੰ ਵੀ ਸਾਰਿਆਂ ਨੂੰ ਤੰਦਰੁਸਤੀ ਰੱਖੇ।
ਕੀ ਬਣਾਉਂਦੇ ਨੀਤੂ ਕੌਰ?
ਮੈਗੀ।
ਐਨੇ ਗੰਢੇ ਉਹ ਕੱਟ ਥੋੜੇ ਜਿਹੇ ਬਰੀਕ।
ਦਹੀਂ ਚ ਪਾਉਣੇ ਹੋਣਗੇ, ਹੈਗੀ ਹੁਣ ਜੋਗਰੀ ਦਹੀਂ?
ਨਾ ਨਾ, ਮੈਗੀ ਬਣਾਉਣੀ ਆ।
ਆਥਣੇ ਤਾਂ ਬਣ ਜੂਗੀ, ਹੋਰ ਦਹੀਂ ਬਥੇਰੀ ਜਮਾ ਬਣਾ ਲੈ।
ਮੈਗੀ ਬਣਾਉਣੀ ਆ, ਮੈਗੀ।
ਆਥਣੇ ਤਾਂ ਤੋ ਉਹ ਤੁਸਕਾ ਭਰ ਕੇ ਜਮਾ ਦੂੰਗੀ। ਦੁੱਧ ਨੂੰ ਬਾਲਦੀਆਂ, ਹੁਣ ਠੰਡਾ ਹੋ ਜਾਊਗਾ ਫਿਰ। ਆਪਾਂ ਇਸ਼ਨਾਨ ਕਰ ਲਿਆ ਤੇ ਤੁਸੀਂ ਰਹਿ ਗਏ ਇਸ਼ਨਾਨ ਕਰਨ ਵਾਲੇ। ਸਬਜ਼ੀ ਧਰ ਲਈ ਚੱਪਣ ਕੱਦੂਆਂ ਦੀ ਅਮਨ ਨੇ, ਤੇ ਫੁਲਕੇ ਲਾ ਲਾਂਗੇ ਦਸ ਪੰਦਰਾਂ, ਮੁੱਕਦੇ ਨਹੀਂ।
ਮੈਂ ਤਾਂ ਜੀ ਗੰਢਿਆਂ ਦਾ ਤੜਕਾ ਲਾ ਕੇ ਬਣਾਉਂਦੀ ਆ, ਬਾਕੀ ਟਮਾਟਰ ਹੈ ਨਹੀਂ ਸੀਗੇ, ਨਹੀਂ ਮੈਂ ਟਮਾਟਰ ਪਾ ਕੇ, ਸ਼ਿਮਲਾ ਮਿਰਚ ਵੀ ਨਹੀਂ ਸੀਗੀ, ਸ਼ਿਮਲਾ ਮਿਰਚ ਪਾ ਕੇ।
ਹੁਣ ਤੇਰੇ ਇੱਥੇ ਜਮੇ ਤੇਰੇ ਹੋ ਗਿਆ, ਇੱਥੋਂ ਗੰਜ ਪੈ ਗਿਆ।
ਇਹ ਤਾਂ ਗੰਜ ਪੈ ਗਿਆ।
ਆਹ ਦੇਖੋ ਜੀ, ਮੇਰੇ ਇੱਥੇ ਵੀ ਆ, ਆਹ ਦੇਖੋ ਇੱਧਰ ਵੀ ਆ, ਮੇਰੇ ਗੰਜ ਪੈ ਗਿਆ, ਪਤਾ ਨਹੀਂ ਕਿਵੇਂ।
ਜੇ ਕੋਈ ਦੇਸੀ ਨੁਕਤਾ ਹੋਇਆ ਜੀ ਜ਼ਰੂਰ ਦੱਸਿਓ, ਕਿਉਂਕਿ ਨੀਤੂ ਦੇ ਨਾ ਬਹੁਤ ਆ ਦੇਖੋ, ਇਹਨੂੰ ਕਹਿੰਦੇ ਵੀ ਕੀੜਾ ਲੱਗਿਆ ਹੋਇਆ ਇੱਥੇ, ਵੀ ਕਹਿੰਦੇ ਦਵਾਈ ਦਵਾਓ।
ਬਹੁਤ ਟਾਈਮ ਦਾ ਹੈਗਾ ਆ। ਮੰਮੀ ਇੱਧਰ ਵੀ ਵਾਲਾਂ 'ਚ ਲੱਗ ਗਿਆ।
ਦਵਾਈਆਂ ਤਾਂ ਮੈਂ ਕਿਹਾ ਅੱਗੇ ਗਰਮੈਸ਼ ਕਰਦੀਆਂ ਨੇ ਇੱਥੇ।
ਮੰਮਾ ਆਹ ਦੇਖਿਓ ਇੱਧਰ, ਆ ਦੇਖੋ ਇੱਧਰ ਵਿਚਾਲੇ ਵੀ ਲੱਗ ਗਿਆ।
ਉਹੀ ਹੋ ਜਾਣਾ ਕੁਦਰਤੀ ਕੋਈ ਹੈ ਨਾ।
ਗੰਜ ਗੰਜੀ ਗੰਜੀ ਹੋ ਪਈ ਨੀਤੂ ਹੁਣ ਹੈ ਨਾ ਤੂੰ।
ਹੂੰ।
ਨੀਤੂ ਕੋਲ ਕਹਿੰਦੇ ਉਹਨਾਂ ਗੰਜੇ ਕੋਲ ਪੈਸੇ ਹੁੰਦੇ ਨੇ, ਨੀਤੂ ਕੋਲ ਵਿਚਾਰੀ ਕੋਲ ਕਿੱਥੋਂ ਆ ਗਏ ਦੋਲੇ?
ਲੈ ਬਥੇਰੇ ਲਈ ਬੈਠੀ ਆ,
ਨਾ ਪੈਸੇ ਤਾਂ ਬਥੇਰੇ ਨੇ।
ਅੱਛਾ, ਬੈਂਕ ਉਹ ਵਿਚਾਰੀ ਨੂੰ ਜਿਹੜਾ ਕੋਈ ਪੰਜਾ ਸਿੱਕਾ ਦੇ ਦਿੰਦਾ, ਉਹ ਅੱਡ ਸਾਂਭ ਲੈਂਦੀ ਆ।
ਬੈਂਕ ਹੈ ਬੈਂਕ।
ਹੈਂ, ਜਵਾਕਾਂ ਨੂੰ ਲਾਲਚ ਹੁੰਦਾ ਹੀ ਆ ਆਪਦੇ ਅੱਡ ਰੱਖਣ ਦਾ, ਸਾਰੇ ਬੱਚੇ ਰੱਖਦੇ ਨੇ, ਤੁਹਾਨੂੰ ਪਤਾ ਹੀ ਆ। ਹੂੰ।
ਉਹਦੀ ਮੰਮ- ਜੇ ਕੋਈ ਦੇ ਕੇ ਜਾਂਦਾ ਉਹਦੀ ਮੰਮਾ ਮੇਰੇ ਆ ਪੈਸੇ, ਮੈਨੂੰ ਫੜਾ ਦੇ ਮੰਮਾ ਮੇਰੇ ਆ ਪੈਸੇ। ਜੋੜ ਜੋੜ ਕੇ ਕਹਿੰਦੀ ਮੈਂ ਸੋਨੇ ਦੇ ਟੌਪਸ ਬਣਵਾਉਂਗੀ ਕੰਨਾਂ 'ਚ ਪਾਉਣ ਨੂੰ।
ਇਹ ਤਾਂ ਮੈਨੂੰ ਦਿੱਤੇ ਆ, ਉਹਦੀ ਕਹੂਗੀ।
ਤੇ ਜੀ ਜਦੋਂ ਮਾੜੀ ਜਿਹੀ ਵੱਡੀ ਹੋ ਗਈ, ਪਹਿਲਾਂ ਮੰਮੀ ਨੂੰ ਮੈਂ ਆਪਦੀ ਮੰਮੀ ਨੂੰ ਰਾਣੀ ਹਾਰ ਬਣਵਾ ਕੇ ਦਊਂਗੀ।
ਓ ਹਾਏ, ਰਾਣੀ ਹਾਰ ਤਾਂ ਹੈਗਾ ਪੁੱਤ।
ਵੱਡੀ ਮੰਗ। ਹੂੰ ਹੂੰ ਹੈਗਾ ਰਾਣੀ ਹੈ ਤਾਂ ਤੇਰੀ ਮੰਮਾ ਕੋਲੇ।
ਚਲ ਕੋਈ ਨਹੀਂ ਫਿਰ ਵੀ।
ਚੱਲ ਹੋਰ ਦੋ ਹੋ ਜਾਣਗੇ। ਤੇਰੀ ਭਰਜਾਈ ਨੂੰ ਕਰਾ ਦੀ ਜੋ ਤੇਰੀ ਵਹੁਟੀ ਨੂੰ। ਹੂੰ, ਤੂੰ ਪੈਸੇ ਜੋੜ ਹਨਾ ਉਹਨੇ।
ਜੋਤ ਨਾਲ ਤਾਂ ਇਹ ਲੜਦੀ ਵਾਲਾ ਹੀ, ਜੋਤ ਇਹਦੇ ਨਾਲ ਲੜਦਾ ਹੀ ਨਹੀਂ ਲੜਦੀ।
ਦੋ ਇੱਕੋ ਜਿਹੇ ਨੇ, ਐਂ ਕਰਦੇ ਹੁੰਦੇ ਨੇ ਇੱਕੋ ਜਿਹੇ ਬੱਚੇ ਤਾਂ।
ਇਹਦੇ ਮੂੰਹ ਤੇ ਲਫਾਫਾ ਚੜਾ ਕੇ ਤਾਂ ਸਾਹ ਬੰਦ ਕਰ ਲਿਆ ਜੀ ਜੋਤ ਨੇ।
ਚੌੜ ਕਰਦਾ,
ਉਹ ਮ, ਉਹ ਸਾਹ ਨਹੀਂ ਆਉਂਦਾ, ਦੇਖੋ ਜੀ ਆਕਸੀਜਨ ਸਾਰੀ ਅੰਦਰ ਹੀ ਹੋ ਗਈ। ਉਹਨੇ ਲਿਫਾਫਾ ਬੰਨਤਾ ਇੱਥੋਂ, ਉਹ ਸਾਹ ਨਹੀਂ ਆਉਂਦਾ, ਫਿਰ ਲਿਫਾਫਾ ਪੱਟਣਾ ਹੀ ਪਿਆ।
ਚੌੜ ਚਕੌੜ ਕਰਦਾ।
ਉਹਨੇ ਮੈਨੂੰ ਹੱਥ 'ਚ ਫੋਨ ਫੜਾਤਾ, ਕਹਿੰਦਾ ਜੇ ਕਹਿੰਦਾ ਜੇ ਰੋਕਣਾ ਹੋਇਆ, ਕਹਿੰਦਾ ਫੋਨ ਥੱਲੇ ਡਿੱਗ ਦੀ। ਮੈਂ ਕਿਹਾ ਜੇ ਫੋਨ ਥੱਲੇ ਡਿੱਗ ਗਿਆ, ਮੈਂ ਕਿਹਾ ਮੈਨੂੰ ਗਾਲਾਂ ਪੈਣਗੀਆਂ।
ਹੁਣ ਇਹਨੂੰ ਰੋਟੀ ਦੀ ਭੁੱਖ ਲੱਗੀ, ਰੋਟੀ ਬਣਾ ਕੇ ਦਿੰਨੀ ਜੋਤ ਨੂੰ।
ਨਾ ਨਾ
ਹਾਂ, ਦਿਨ ਵੱਡੇ ਨੇ ਭਾਈ,
ਇਹਨੂੰ ਤਾਂ ਸਦਾ ਹੀ ਭੁੱਖਾ, ਹਟਦਾ ਹੀ ਨਹੀਂ ਇਹ ਤਾਂ।
ਛੁੱਟੀ ਵਾਲੇ ਦਿਨ ਤਾਂ ਹੀ ਕਰਦੇ ਨੇ ਨਿਆਣੇ। ਹੁਣ ਉਹਦੀ ਪਹਿਲੀਆਂ ਪੱਕੀਆਂ ਦੇ ਦਿਓ,
ਤਿੰਨ ਵਾਰੀ ਤੈਨੂੰ ਚਾਹ ਹੁਣ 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 ਦਿਨ ਚ ਝੱਟ ਚ ਦੋ ਘੰਟੇ ਚ ਤਿੰਨ ਵਾਰੀ ਚਾਹ ਪੀ ਦਿੱਤਾ।
ਜੀ ਪੜਦਾ ਮੇਰਾ ਭਰਾ, ਤਾਂ ਕਰਕੇ ਨਾ ਉਹ ਹੁੰਦਾ, ਕਿਤਾਬਾਂ ਤੇ ਵਾਲਾ ਧਿਆਨ ਆ।
ਕਿਤਾਬਾਂ ਦਾ ਧਿਆਨ ਲੱਗਿਆ ਰਹਿੰਦਾ।
ਬਸ ਬਸ ਪੰਪ ਨਾ ਭਰ ਉੱਤੇ।
ਚਲੋ ਜੀ।
ਤੇ ਚਲੋ ਆਪਾਂ ਦੁਬਾਰੇ ਆਉਣੇ ਆਪਣੀ ਵੀਡੀਓ ਤੇ। ਉਹ ਮੰਮਾ।